ਇਹ ਮੇਰੇ ਸਾਰੇ ਹੀ ਸਤਿਕਾਰਯੋਗ ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ ਮਾਣ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਪਹੁੰਚੇ ਆਂਗੇ DSMM ਦਲਿਤ ਸ਼ੋਸ਼ਿਤ ਮੁਕਤੀ ਮੰਚ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਲਈ। ਮੇਰੇ ਵਰਕਰ ਸਾਥੀਆਂ ਨਾਲ ਪਹੁੰਚੇ ਆਂ। ਤੁਹਾਨੂੰ ਅੰਦਰਲਾ ਪ੍ਰੋਗਰਾਮ ਵੀ ਦਿਖਾਉਂਗੀ ਤੇ ਹੁਣ ਅਸੀਂ ਚੱਲੇ ਆਂ ਸ਼ਾਮਲ ਹੋਣ ਲਈ। ਦੇਖ ਕੇ ਲੱਗਿਓ ਭਾਈ। ਜੀਤੋ ਤੁਹਾਡੀ ਸੋਚ ਤੇ
ਪਹਿਰਾ ਦੇਵਾਂਗੇ ਠੋਕ ਕੇ।
DSMM ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਘਰੇ ਠੀਕ ਨੇ ਸਾਰੇ?
ਆ ਜਾਓ।
ਚਾਹ ਪਿਆਉਣ ਲਈ ਚਾਹ ਦਾ ਪ੍ਰਬੰਧ ਆ ਜਿਹੜਾ ਨੀਚੇ ਆ, ਅਸੀਂ ਚਾਹ ਪੀਣ ਲਈ ਆਏ ਹਾਂ। ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ, ਸਟੇਜ ਤੇ ਬਿਰਾਜਮਾਨ ਆਗੂ ਸਾਹਿਬਾਨ ਅਤੇ ਵੱਖ-ਵੱਖ ਜ਼ਿਲ੍ਹਿਆਂ ਤੋਂ ਕਨਵੈਨਸ਼ਨ ਵਿੱਚ ਸ਼ਾਮਲ ਹੋਣ ਆਏ ਮੇਰੇ ਸਾਰੇ ਹੀ ਸਤਿਕਾਰਯੋਗ ਸਾਥੀਓ, ਮੈਂ ਬਹੁਤਾ ਡਿਟੇਲ 'ਚ ਨਹੀਂ ਜਾਂਦੀ ਕਿਉਂਕਿ ਮਿੰਟ ਮੈਨੂੰ 2 ਮਿਲੇ ਨੇ, ਬਹੁਤ ਥੋੜਾ ਸਮਾਂ ਗਾ, 2 ਮਿੰਟਾਂ ਦੇ ਵਿੱਚ ਤਾਂ ਗੱਲ ਹੀ ਸਟਾਰਟ ਹੁੰਦੀ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਮੈਂ 2013 ਤੋਂ ਲੈ ਕੇ ਮਨਰੇਗਾ ਨੂੰ ਸਮਰਪਿਤ ਆ। ਜਦੋਂ ਮੈਂ ਮਨਰੇਗਾ ਸ਼ੁਰੂ ਕੀਤੀ ਸੀ, ਉਸ ਟਾਈਮ ਅਕਾਲੀਆਂ ਦਾ ਰਾਜ ਸੀ। ਸਾਡੇ ਪਿੰਡ ਜਿਹੜੀ ਪੰਚਾਇਤ ਸੀ ਅਕਾਲੀਆਂ ਦੀ ਸੀ, ਉਹਨਾਂ ਨੇ ਮਨਰੇਗਾ ਦਾ ਕੰਮ ਦੇਣ ਤੋਂ ਨਾ ਕਰ ਦਿੱਤੀ ਸੀ। ਮੈਂ 2013 ਤੋਂ ਲੈ ਕੇ ਹੁਣ ਤੱਕ ਬਿਨਾਂ ਪੰਚਾਇਤ ਤੋਂ ਮਨਰੇਗਾ ਨੂੰ ਚਲਾ ਰਹੀ ਹਾਂ। ਕਿਉਂ ਚਲਾ ਰਹੀ ਹਾਂ? ਕਿਉਂਕਿ ਮੇਰੀ ਜਥੇਬੰਦੀ ਮਜ਼ਬੂਤ ਆ। ਜਦੋਂ ਮੈਂ ਮਨਰੇਗਾ ਸਟਾਰਟ ਕੀਤੀ ਸੀ, ਉਦੋਂ ਦਿਹਾੜੀ 184 ਰੁਪਏ ਸੀ। ਪਿੰਡ ਦੇ ਧਨਾਢ ਚੌਧਰੀਆਂ ਨੇ ਮੇਰੇ ਘਰੇ ਆ ਕੇ ਮੈਨੂੰ ਇਹ ਕਿਹਾ ਕਿ ਤੈਂ ਤਾਂ ਸਾਡੇ ਗੋਹੇ ਕੂੜੇ ਵਾਲੀਆਂ ਹਟਾ ਲੀਆਂ, ਮਨਰੇਗਾ ਨੂੰ ਬੰਦ ਕਰ ਦਿਓ। ਮੈਨੂੰ 300 ਬੰਦੇ ਦੇ ਵਿੱਚ ਉਹਨਾਂ ਨੇ ਐਲਾਨ ਕੀਤਾ ਸੀ, ਜਿਹੜੇ ਸਾਡੇ ਹੁਣ ਮੌਜੂਦਾ ਸਰਪੰਚ ਨੇ, ਉਹਨਾਂ ਦੇ ਫਾਦਰ ਸਾਹਿਬ ਨੇ, ਕਿ ਜੇ ਤੈਂ ਮਨਰੇਗਾ ਨਾ ਛੱਡੀ, ਤੈਨੂੰ ਟਰੈਕਟਰ ਚੜਾ ਕੇ ਮਾਰਾਂਗੇ।
ਪਰ ਮੈਂ ਪੂਰੀ ਦਲੇਰੀ ਨਾਲ ਡਟ ਗਈ ਸੀ ਵੀ ਲੈ ਕੇ ਆ ਟਰੈਕਟਰ, ਮੈਂ ਤਾਂ ਤਿਆਰ ਆ। ਉਸ ਦਿਨ ਤੋਂ ਲੈ ਕੇ ਅੱਜ ਤੱਕ ਮੈਂ ਉਹਨੂੰ ਵਾਰ-ਵਾਰ ਕਹਿੰਦੀ ਆ ਵੀ ਉਹ ਦਿਨ ਕਦੋਂ ਆਊਗਾ ਜਦੋਂ ਤੇਰਾ ਟਰੈਕਟਰ ਪਰਮਜੀਤ ਦੇ ਵੱਲ ਨੂੰ ਆਊਗਾ। ਪਰ ਹੁਣ ਉਹਦੇ ਵੱਲ, ਮੇਰੇ ਵੱਲ ਝਾਕਣ ਦੀ ਹਿੰਮਤ ਨਹੀਂ। ਮੇਰੀ ਜਥੇਬੰਦੀ ਇੰਨੀ ਮਜ਼ਬੂਤ ਆ, ਪੂਰੇ ਪਿੰਡ 'ਚ ਨਹੀਂ, ਇਲਾਕੇ 'ਚ, ਪੂਰੇ ਜ਼ਿਲ੍ਹੇ 'ਚ ਹੀ ਪਤਾ, ਮੇਰੇ ਵਰਕਰਾਂ ਨੂੰ ਕੋਈ ਕੰਮ ਪ੍ਰਤੀ ਇਹ ਨਹੀਂ ਕਹਿ ਸਕਦਾ। ਮੈਂ ਬਰਨਾਲੇ ਤੱਕ ਕੰਮ ਕਰਵਾਉਂਦੀ ਰਹੀ ਹਾਂ, ਇੱਥੇ ਤੱਕ ਲੇਬਰ ਆਉਂਦੀ ਰਹੀ ਆ, ਸਾਰਿਆਂ ਦਾ ਕੰਮ ਚੈੱਕ ਹੁੰਦਾ, ਏਡੀਸੀ ਗੇੜਾ ਮਾਰਦੇ ਨੇ, ਪਰ ਜਿੱਥੇ ਮੇਰੇ ਵਰਕਰ ਕੰਮ ਕਰਦੇ ਹੋਣਗੇ, ਕੋਈ ਝਾਕਦਾ ਵੀ ਨਹੀਂ ਹੈਗਾ। ਚੈੱਕ ਤਾਂ ਦੂਰ ਦੀ ਗੱਲ, ਕਦੇ ਮੇਰੇ ਵਰਕਰ ਨੂੰ ਕੰਮ ਮਿਣ ਕੇ ਨਹੀਂ ਦਿੱਤਾ, ਕਦੇ ਕਿਸੇ ਵੀ ਅਫਸਰ ਦੀ ਅਸੀਂ ਧੌਂਸ ਨਹੀਂ ਝੱਲੀ। ਨਿਧੜਕ ਹੋ ਕੇ ਜਿੱਥੇ ਵੀ ਕੰਮ ਕਰਦੇ ਨੇ, ਨਿਧੜਕ ਹੋ ਕੇ ਕਰਦੇ ਨੇ। ਕਿਉਂ ਕਰਦੇ ਨੇ? ਕਿਉਂਕਿ ਇਹਨਾਂ ਵਿੱਚ ਏਕਤਾ ਤੇ ਮਜ਼ਬੂਤ ਜਥੇਬੰਦੀ ਆ। ਹੁਣ ਅਸੀਂ DSMM ਜਿਹੜੇ ਹੈਗਾ ਗਾ ਮੰਚ, ਇਹਦੇ ਵਿੱਚ ਵੀ ਨਿਧੜਕ ਹੋ ਕੇ ਕੰਮ ਕਰਾਂਗੇ। ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦੀ ਹਾਂ, ਜਿਹੜੀ ਵੀ ਸਾਨੂੰ ਜ਼ਿੰਮੇਵਾਰੀ ਦਿੱਤੀ ਜਾਊਗੀ, ਪੂਰੇ ਨਿਧੜਕ ਹੋ ਕੇ ਪੂਰੀ ਤਨਦੇਹੀ ਨਾਲ ਨਿਭਾਵਾਂਗੇ, ਕਿਉਂਕਿ ਮੈਂ ਤਾਂ ਪਾਰਟੀ ਨੂੰ ਸਮਰਪਿਤ ਹਾਂ। ਮੈਨੂੰ ਕਿਸੇ ਲੋਭ ਲਾਲਚ ਜਾਂ ਪੈਸੇ ਫੰਡਾਂ ਦੀ ਜ਼ਰੂਰਤ ਨਹੀਂ, ਮੈਂ ਤਾਂ ਪਾਰਟੀ ਲਈ ਕੰਮ ਕਰਨਾ। ਇੰਨਾ ਕਹਿੰਦੀ ਹੋਈ, ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਹੋਏ ਲੋਕਾਂ ਦੀ। ਹੁਣ ਅਸੀਂ ਆ ਰਹੇ ਹਾਂ ਖਾਣਾ ਖਾਣ ਲਈ। ਪਹਿਲਾਂ ਚਾਹ ਪੀ ਕੇ ਗਏ ਸੀ, ਹੁਣ ਆਏ ਆਂ ਖਾਣੇ ਲਈ। ਦਿਖਾਉਂਦੇ ਹਾਂ ਤੁਹਾਨੂੰ। ਖਾਣਾ ਖਾਂਦੇ। ਕਨਵੈਨਸ਼ਨ ਤੋਂ ਅਸੀਂ ਆ ਗਏ ਵਾਪਸ। ਮੇਰੇ ਵਰਕਰ ਸਾਥੀ ਕੈਂਟਰ ਦੇ ਵਿੱਚ ਉਤਰ ਰਹੇ ਨੇ। ਪ੍ਰੋਗਰਾਮ ਬਹੁਤ ਵਧੀਆ ਲੱਗਿਆ, ਤੁਹਾਨੂੰ ਵੀਡੀਓ ਦੇ ਵਿੱਚ ਵੀ ਦਿਖਾਇਆ ਗਾ। ਮਿਲਦੇ ਆ ਫਿਰ ਜਲਦੀ ਹੋਈ ਕਿਸੇ ਹੋਰ ਵੀਡੀਓ ਦੇ ਨਾਲ। ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।